ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਅੱਜ ਵੀਡੀਓ ਲੇਜ਼ਰ ਕਰਾਹੇ ਦੀ ਜੀ। ਜਿਵੇਂ ਤੁਹਾਨੂੰ ਪਤਾ ਹੀ ਹੈ ਵੀਰੇ, ਤਕਰੀਬਨ ਆਪਣੀ ਲੋਕੇਸ਼ਨ ਦਾ ਜੀ ਐਂਡ ਬੀ ਘੋੜੇ ਨਾਪ ਦੇ ਨਾਮ ਨਾਲ ਆਪਣੀ YouTube ਤੇ ਹੀ ਪਾਈ ਹੋਈ ਹੈ ਭਰਾ। ਤੇ ਆਪਾਂ ਵੀਰੇ ਤਕਰੀਬਨ ਡੇਲੀ ਇੱਕ ਦਿਨ ਛੱਡ ਕੇ ਫੁੱਲ ਵੀਡੀਓ ਪਾਉਂਦੇ ਰਹਿੰਦੇ, ਡੇਲੀ ਅਪਡੇਟ ਦਿੰਦੇ ਰਹਿੰਦੇ ਕੱਲੀ ਕੱਲੀ ਆਈਟਮ ਦਾ। ਖੇਤੀ ਦੀ ਜਿਹੜੀ ਮਸ਼ੀਨਰੀ ਆਪਣੇ ਕੋਲੇ ਆਉਂਦੀ ਹੈ ਜਾਂ ਜਾਂਦੀ ਹੈ ਵੀਰੇ, ਹਰ ਇੱਕ ਦਾ। ਲੇਜ਼ਰਾਂ ਦੀ ਤੁਸੀਂ ਲਗਾਤਾਰ ਬੁਕਿੰਗ ਦੇਖ ਰਹੇ ਹੋ ਵੀਰੇ ਇੰਸਟਾਗ੍ਰਾਮ ਤੇ ਜੀਬੀ ਗੁਰਤੇਜ ਸਿੰਘ ਤੇ, ਬਹੁਤ ਜ਼ਿਆਦਾ ਵੀਰੇ, ਬਹੁਤ ਜ਼ਿਆਦਾ ਕੁਆਂਟੀਟੀ 'ਚ ਹੋਣ ਲੱਗ ਰਹੀ ਹੈ ਦਸ਼ਮੇਸ਼ ਲੇਜ਼ਰਾਂ ਦੀ ਬੁਕਿੰਗ। ਤੇ ਆਪਾਂ ਤੁਹਾਨੂੰ ਲੇਜ਼ਰ ਜ਼ਿਆਦਾਤਰ ਹੁਣ ਅੱਜ ਪੁਰਾਣੇ ਪੁਰਾਣੇ ਤੇ ਨਵੇਂ ਦੀ ਜਾਣਕਾਰੀ ਦਿੰਨੇ ਆ। ਤੇ ਲੋਹੜੀ ਤੱਕ ਵੀਰੇ ਤਕਰੀਬਨ ਤਿੰਨ ਚਾਰ ਕੁ ਦਿਨ ਰਹਿ ਗਏ, ਬਹੁਤ ਵੱਡਾ ਆਫਰ ਚੱਲ ਰਿਹਾ ਨਵਿਆਂ ਤੇ ਵੀਰੇ, ਪੰਜਾਹ ਹਜ਼ਾਰ ਤੱਕ ਦਾ ਫਾਇਦਾ ਹੋ ਰਿਹਾ ਜੇ ਹੁਣ ਆਪਾਂ ਬੁਕਿੰਗ ਕਰਾਉਂਦੇ ਆ। ਲੇਜ਼ਰਾਂ ਤੇ ਵੀ, ਕੰਬਾਈਨ ਤੇ ਵੀਰੇ ਇੱਕ ਲੱਖ ਵੀਹ ਪੱਚੀ ਹਜ਼ਾਰ ਤੱਕ ਦਾ ਫਾਇਦਾ ਹੋ ਰਿਹਾ ਲੋਹੜੀ ਤੱਕ ਦੀ ਬੁਕਿੰਗ ਤੇ। ripar ਤੇ ਵੀਰੇ ਚਾਲੀ ਪੰਜਾਹ ਹਜ਼ਾਰ ਦਾ ਫਾਇਦਾ ਹੋ ਰਿਹਾ। ਜਿਹੜੇ ਭਰਾ ਦਸ਼ਮੇਸ਼ ਦਾ ਪ੍ਰੋਡਕਟ ਨਵਾਂ ਲੈਣਾ ਚਾਹੁੰਦੇ ਨੇ, ਲੋਹੜੀ ਤੋਂ ਪਹਿਲਾਂ ਪਹਿਲਾਂ ਬੁਕਿੰਗ ਕਰਾਓ ਭਰਾ। ਤੇ ਕੁਝ ਭਰਾ ਜਿਹੜੇ ਆਪਣਾ ਮਾਘੀ ਦੇ ਮੇਲੇ ਤੇ ਸ੍ਰੀ ਮੁਕਤਸਰ ਸਾਹਿਬ ਜਾਣਗੇ ਵੀਰੇ, ਉੱਥੇ ਵੀ ਆਪਾਂ ਆਵਾਂਗੇ ਵੀਰੇ, ਬੁਕਿੰਗ ਕਰਾਉਣੀ ਹੈ, ਉੱਥੇ ਵੀ ਤੁਸੀਂ ਆਪਾਂ ਨੂੰ ਮਿਲ ਸਕਦੇ ਹੋ ਭਰਾ। ਤੇ ਆਓ ਤੁਹਾਨੂੰ ਕੱਲੇ ਕੱਲੇ ਦੀ ਆਪਾਂ ਲੇਜ਼ਰ ਦੀ ਡਿਟੇਲ ਦਿੰਨੇ ਆ। ਲੈਂਡ ਫੋਰਸ ਕੰਪਨੀ ਦਾ ਸਤਾਰਾਂ ਮਾਡਲ ਹੈ ਵੀਰੇ। ਰੰਗ ਪੇਂਟ ਵੀਰੇ ਟੂ ਕੇ ਦਾ ਆਪਾਂ ਜਿਹੜਾ ਟਰਾਲੀਆਂ ਨੂੰ ਕਰਦੇ ਆ ਉਹ ਰੰਗ ਕਰਿਆ ਵੀਰੇ, ਟੂ ਕੇ ਦਾ ਪੇਂਟ ਦੁਬਾਰੇ ਹੋਇਆ। ਕੰਡੀਸ਼ਨ ਵੈਲਡ ਸ਼ੈਲਡ ਕਿਤੋਂ ਨਹੀਂ ਵੀਰੇ, ਪੂਰੀ ਨਵੇਂ ਵਰਗੀ ਕੰਡੀਸ਼ਨ ਸੀ ਪਹਿਲਾਂ ਵੀ। ਹਾਂ, ਰੰਗ ਜ਼ਰੂਰ ਪਟਿਆ ਸੀ, ਰੰਗ ਆਪਾਂ ਕਰਤਾ। ਟੀ ਐਨ ਡੀ ਸੈੱਟ ਹੈ ਵੀਰੇ ਤੇ ਲੱਗਿਆ ਸੈੱਟ ਬਿਲਕੁਲ ਓਕੇ ਹੈ ਵੀਰੇ, ਚਲਾ ਕੇ ਜਮਾਂ ਤਸੱਲੀ ਕਰਾ ਕੇ ਤੁਹਾਨੂੰ ਪੀਸ ਦੇਵਾਂਗੇ। ਕੁੱਲ ਤੇ ਕੁੱਲ ਇੱਕ ਲੱਖ ਚਾਲੀ ਹਜ਼ਾਰ ਚ ਪੈ ਜਾਊਗਾ ਜੀ, ਫਿਕਸ ਰੇਟ ਰਹੂਗਾ ਭਰਾ ਇੱਕ ਲੱਖ ਚਾਲੀ ਹਜ਼ਾਰ ਚ। ਤੇ ਟਾਇਰਾਂ ਵਗੈਰਾ ਦੀ ਕੰਡੀਸ਼ਨ ਹੈ ਵੀਰੇ ਜਮਾਂ ਨਵੇਂ ਵਰਗੀ ਪਈ ਹੈ। ਸਪੋਰਟਸ ਬਾਗਟ ਆ ਗਈ। ਤੇ ਅੱਗੇ ਆ ਗਈ ਵੀਰੇ, ਇਹ ਵੀ ਲੈਂਡ ਫੋਰਸ ਦੀ ਹੈ, ਇਹ ਹੈਗੀ ਹੈ ਸੋਲਾਂ ਮਾਡਲ ਬਾਗਟ ਲੈਂਡ ਫੋਰਸ ਦੀ ਓਨਲੀ ਇਹ ਬਾਗਟ ਹੈ। ਜੇ ਕੱਲੀ ਬਾਗਟ ਲੈਣੀ ਹੈ ਕਿਸੇ ਨੇ, ਕੁੱਲ ਤੇ ਕੁੱਲ ਆਪਾਂ ਨੂੰ ਇਹ ਪੈ ਜਾਊਗੀ ਪਚੱਤਰ ਹਜ਼ਾਰ ਦੀ। ਸਿਸਟਮ ਸਮੇਤ ਨਵਾਂ ਸਿਸਟਮ ਲਾ ਕੇ ਲੈਣਾ ਵੀਰੇ, ਅਲਫਾ ਦਾ ਨਵਾਂ ਸਿਸਟਮ ਲਾ ਕੇ ਤੁਹਾਨੂੰ ਪੈ ਜੂਗੀ ਇੱਕ ਲੱਖ ਅੱਸੀ ਹਜ਼ਾਰ ਦੀ। ਇੱਕ ਅੱਸੀ ਚ ਵੀਰੇ ਨਵਾਂ ਸਿਸਟਮ ਲਾ ਕੇ ਦੋ ਸੀਜ਼ਨਾਂ ਦੀ ਗਾਰੰਟੀ ਵਾਰੰਟੀ ਦੇਵਾਂਗੇ। ਅਲਫਾ ਦਾ ਸਿਸਟਮ ਲਾ ਕੇ ਕੁੱਲ ਇੱਕ ਲੱਖ ਅੱਸੀ ਹਜ਼ਾਰ ਚ ਦੋ ਸੀਜ਼ਨਾਂ ਦੀ ਗਾਰੰਟੀ ਚ ਨਵਾਂ ਸਿਸਟਮ ਭਰਾ। ਤੇ ਅੱਗੇ ਆ ਗਈ ਵੀਰੇ ਆਪਣੇ ਕੋਲੇ ਜਗਤਜੀਤ ਦੀ ਸਪੋਰਟਸ ਬਾਗਟ, ਜਗਤਜੀਤ ਸਪੋਰਟਸ ਮਾਡਲ ਹੈ ਵੀਰੇ, ਉੱਨੀ ਕੁ ਮਾਡਲ ਬਾਗਟ ਹੈ ਜੀ। ਤੇ ਸਿਸਟਮ ਹੈਗਾ ਇਹਦੇ ਤੇ ਸੈਲਕ ਦਾ ਵੀਰੇ, ਸੈਲਕ ਦਾ ਕੰਪਲੀਟ ਸਿਸਟਮ ਹੈ। ਹਰ ਇੱਕ ਤਰ੍ਹਾਂ ਦੀ ਆਪਣੀ ਜ਼ਿੰਮੇਵਾਰੀ ਹੋਊਗੀ, ਚਲਾ ਕੇ ਤਸੱਲੀ ਕਰਾ ਕੇ ਹੀ ਦੇਵਾਂਗੇ। ਥੋੜ੍ਹਾ ਜਿਹਾ ਵੀਰੇ ਤੁਸੀਂ ਕੰਮ ਕਰਕੇ ਦੇਖਿਆ ਆਪਣੇ ਕੋਲੇ ਜ਼ਿਆਦਾ ਹੋਣ ਕਰਕੇ ਧੋ ਸਮਾਰੀ ਦਾ ਟਾਈਮ ਨਹੀਂ ਲੱਗਿਆ, ਇਹ ਧੋਇਆ ਨਹੀਂ ਹੋਇਆ ਭਰਾ। ਹਾਂ, ਬਾਗਟ ਪੂਰੀ ਵਧੀਆ ਵੀਰੇ, ਕਿਤੇ ਟੁੱਟ ਭੱਜ ਨਹੀਂ ਡਾਲ ਵੀ ਬਾਗਟ ਦੇ। ਇਹ ਰੇਟ ਪੈ ਜੂਗੀ ਵੀਰੇ ਆਪਾਂ ਨੂੰ ਕੁੱਲ ਤੇ ਕੁੱਲ ਇੱਕ ਲੱਖ ਪੈਂਤੀ ਹਜ਼ਾਰ ਦੀ। ਇੱਕ ਲੱਖ ਪੈਂਤੀ ਹਜ਼ਾਰ ਚ ਉੱਨੀ ਮਾਡਲ, ਟਾਇਰਾਂ ਦੀ ਕੰਡੀਸ਼ਨ ਬਿਲਕੁਲ ਵਧੀਆ, ਸੈਲਕ ਦਾ ਕੰਪਲੀਟ ਸੈੱਟ ਹੈ ਵੀਰੇ। ਅੱਗੇ ਆ ਗਈ ਵੀਰੇ ਆਪਣੇ ਕੋਲੇ ਹਿੰਦ ਦੀ ਬਾਗਟ ਹੈ ਜੀ। ਇਹ ਬਾਗਟ ਇਹ ਵੀ ਜਮਾਂ ਜਗਤਜੀਤ ਟਾਈਪ ਹੈ, ਪੂਰੀ ਵਧੀਆ ਬਣੀ ਹੈ, ਟਾਇਰ ਜਮਾਂ ਨਵੇਂ ਵਰਗੀ ਪਏ ਨੇ ਜੀ।
ਮਾਡਲ ਹੋਊਗੀ ਇਹ ਸੋਲਾਂ ਸਤਾਰਾਂ ਕੁ ਮਾਡਲ ਹੋਊਗੀ ਲਗਭਗ। ਸਿਸਟਮ ਇਹ ਤੇ ਸਾਰਾ A P L ਹੈ ਜੀ, ਓਨਲੀ A P L system. ਸਵਾ ਦੋ ਲੱਖ ਰੁਪਏ, ਸਵਾ ਲੱਖ ਰੁਪਏ ਦੀ, ਸੌਰੀ ਦੋ ਨਹੀਂ ਜੀ, ਸਵਾ ਲੱਖ ਰੁਪਏ, ਇੱਕ ਲੱਖ ਪੱਚੀ ਹਜ਼ਾਰ ਦੀ ਬਾਗਟ ਪੈ ਜੂਗੀ ਆਪਾਂ ਨੂੰ ਕੰਪਲੀਟ ਸੈੱਟ ਸਮੇਤ। ਜਿਹੜੇ ਵੀ ਲੇਜ਼ਰ ਹੈਗੇ ਨੇ ਸਾਰੇ ਹੀ ਆਪਾਂ ਵੀਰੇ ਤਸੱਲੀ ਕਰਾ ਕੇ, ਚੈੱਕ ਕਰਾ ਕੇ ਹੀ ਦੇਵਾਂਗੇ ਤੁਹਾਨੂੰ। ਜਦੋਂ ਮਰਜ਼ੀ ਵੀਰੇ ਆ ਕੇ ਤੁਸੀਂ ਲੇਜ਼ਰ ਲਿਜਾ ਸਕਦੇ ਹੋ। ਖੇਤੀ ਦੀ ਆਪਣੇ ਕੋਲੇ ਤਕਰੀਬਨ ਵੀਰੇ ਸਾਰੀ ਮਸ਼ੀਨਰੀ ਹੁੰਦੀ ਹੈ, ਜੇ ਕਿਸੇ ਭਰਾ ਨੇ ਕੋਈ ਵੀ ਇੰਪਲੀਮੈਂਟ ਲੈਣਾ। ਹਾਂਜੀ ਦੋਸਤੋ, ਇਹ ਆ ਗਿਆ ਆਪਣੇ ਕੋਲ ਇੱਕੀ ਮਾਡਲ ਸਪੋਰਟਸ ਪਲੱਸ ਬਾਗਟ ਹੈ ਜੀ, ਜਗਤਜੀਤ ਕੰਪਨੀ ਦਾ। ਜਗਤਜੀਤ ਕੰਪਨੀ ਦਾ ਵੀਰੇ, ਜਗਤਜੀਤ ਦਾ ਹੀ ਸਿਸਟਮ ਹੈ, ਆਪਾਂ ਆਪ ਯੂਜ਼ ਕਰਿਆ ਵੀਰੇ। ਫੁੱਲ ਜ਼ਿੰਮੇਵਾਰੀ ਇਹਦੇ ਲੇਜ਼ਰ ਦੀ, ਆਪਾਂ ਚਲਾ ਰਹੇ ਹਾਂ ਵੀਰੇ ਹਰ ਇੱਕ ਤਰ੍ਹਾਂ ਦੀ। ਚਲਾ ਕੇ ਤੁਹਾਨੂੰ ਜਮਾਂ ਤਸੱਲੀ ਕਰਾ ਕੇ ਦੇਵਾਂਗੇ। ਟਾਇਰਾਂ ਵਗੈਰਾ ਦੀ ਕੰਡੀਸ਼ਨ ਦਾ ਨਵੇਂ ਵਰਗੇ ਨਾ ਤਾਂ ਹੋਣੀ ਕੀ ਹੈ। ਸਪੋਰਟਸ ਪਲੱਸ ਬਾਗਟ ਹੈ, ਸਿਰਫ ਧੋਈ ਸਵਾਰੀ ਨਹੀਂ, ਬਾਕੀ ਪੂਰੀ ਸੋਹਣੀ ਬਾਗਟ ਹੈ ਵੀਰੇ। ਉਧਰਲੀ ਸਾਈਡ ਵੀ ਦਿਖਾਇਆ ਬਾਗਟ। ਤੇ ਰੇਟ ਵੀਰੇ ਕੁੱਲ ਤੇ ਕੁੱਲ ਇੱਕ ਲੱਖ ਚਾਲੀ ਹਜ਼ਾਰ ਚ ਪੈ ਜੂਗੀ ਜਗਤਜੀਤ ਦੇ ਸਿਸਟਮ ਨਾਲ। ਓਕੇ ਵਰਕਿੰਗ, ਸਾਰੀ ਕੰਡੀਸ਼ਨ ਵੀਰੇ ਓਕੇ ਹੈ। ਹਰ ਇੱਕ ਨਾਲ ਆਪਾਂ ਨੂੰ ਇੱਕ ਇੱਕ ਬੈਟਰੀ ਚਾਲੂ ਮਿਲੂਗੀ ਵੀਰੇ, ਪੂਰੀ ਵਧੀਆ ਬੈਟਰੀ ਮਿਲੂਗੀ। ਤੇ ਨਵੇਂ ਲੈਣੇ ਨੇ ਲੇਜ਼ਰ ਵੀਰੇ ਵਾਧੂ ਨੇ ਆਪਣੇ ਕੋਲੇ, ਨਵੇਂ ਵੀ ਪੁਰਾਣੇ ਵੀ, ਜਿਹੜਾ ਮਰਜ਼ੀ ਲੇਜ਼ਰ ਲੈਣਾ ਵੀਰੇ, ਇੰਪਲੀਮੈਂਟ ਲੈਣਾ, ਕੋਈ ਟਰਾਲੀਆਂ ਤਿਆਰ ਕਰਾਉਣੀਆਂ ਨੇ। ਤੇ ਦਸ਼ਮੇਸ਼ ਕੰਬਾਈਨ ਦੀ ਬੁਕਿੰਗ ਵੀਰੇ ਜੋਰਾਂ ਤੇ ਚੱਲ ਰਹੀ ਹੈ। ਆਜੋ ਭਰਾ ਅੱਗੇ ਨੂੰ। ਤਕਰੀਬਨ ਜਿਹੜੇ ਲੇਜ਼ਰ ਨੇ ਤੁਹਾਨੂੰ ਸਾਰੀ ਡਿਟੇਲ ਦਿਖਾਉਣੀ ਆ ਵੀਰੇ। ਤੇ ਉਹਦੇ ਨਾਲ ਵੀਰੇ ਹੈਗਾ ਜਗਤਜੀਤ ਨਾਲ, ਜਗਤਜੀਤ ਦਾ ਹੀ ਸਿਸਟਮ। ਅੱਗੇ ਆ ਗਿਆ ਵੀਰੇ ਕ੍ਰੋਕੋਡਾਈਲ ਮਾਡਲ ਤੇ ਲੈਂਬਰੋ ਦੀ ਬਾਗਟ, ਲੈਂਬਰੋ ਬਾਗਟ ਵੀਰੇ। ਤੇ ਟਾਇਰਾਂ ਦੀ ਇਹਦੀ ਵੀ ਕੰਡੀਸ਼ਨ ਵੀਰੇ ਜਮਾਂ ਨਵੇਂ ਵਰਗੀ ਹੈ। ਮਾਡਲ ਦੋ ਹਜ਼ਾਰ ਇੱਕੀ ਹੈ, system T N D, T N D ਦਾ ਸਿਸਟਮ ਹੈ ਵੀਰੇ ਇਹਦੇ ਨਾਲ। ਪੂਰਾ ਵਧੀਆ ਸਿਸਟਮ ਹੈ ਭਰਾ। ਹਰ ਇੱਕ ਤਰ੍ਹਾਂ ਦੀ ਆਪਣੀ, ਬਾਰ-ਬਾਰ ਰਿਪੀਟ ਕਰ ਰਹੇ ਹਾਂ ਵੀਰੇ, ਹਰ ਇੱਕ ਤਰ੍ਹਾਂ ਦੀ ਆਪਣੀ ਜ਼ਿੰਮੇਵਾਰੀ ਇੱਥੇ ਚਲਾ ਕੇ ਤਸੱਲੀ ਕਰਾਉਣ ਦੀ ਹੈ ਭਰਾ। ਪੁਰਾਣੇ ਦੀ ਕੋਈ ਮਹੀਨੇ ਦੋ ਮਹੀਨੇ ਦੀ ਕੋਈ ਗਾਰੰਟੀ ਨਹੀਂ ਹੁੰਦੀ ਵੀਰੇ ਕਿਸੇ ਦੀ ਵੀ, ਨਵੇਂ ਦੀ ਦੋ ਸੀਜ਼ਨਾਂ ਦੀ ਹੈ ਭਰਾ। ਜਮਾਂ ਓਕੇ ਵਰਕਿੰਗ ਆ, ਕ੍ਰੋਕੋਡਾਈਲ ਮਾਡਲ ਵੀਰੇ, ਸਪੋਰਟਸ ਪਲੱਸ ਵੀ ਕਹਿ ਦਿੰਦੇ ਆ। ਪੂਰੀ ਵਧੀਆ ਕੰਡੀਸ਼ਨ ਦੀ ਬਾਗਟ ਹੈ ਵੀਰੇ, ਕਿਤੋਂ ਟੁੱਟੀ ਤਿੜੀ ਨਹੀਂ ਹੈਗੀ। ਰੰਗ ਪਾਪੜੀ ਤੁਹਾਡੇ ਸਾਹਮਣੇ ਜਿੰਨਾ ਕੁ ਹੈਗਾ। ਕੁੱਲ ਤੇ ਕੁੱਲ ਇਹ ਆਪਾਂ ਨੂੰ ਪੈ ਜੂਗਾ ਵੀਰੇ ਇੱਕ ਲੱਖ ਤੇ ਪੰਤਾਲੀ ਹਜ਼ਾਰ ਦਾ ਜੀ, ਇੱਕ ਲੱਖ ਪੰਤਾਲੀ ਹਜ਼ਾਰ ਚ ਇੱਕੀ ਮਾਡਲ। ਅੱਗੇ ਆ ਗਿਆ ਜੀ ਦੋ ਹਜ਼ਾਰ ਉੱਨੀ ਮਾਡਲ, ਲੈਕਾ ਅੱਠ ਸੌ ਦਸ ਸਿਸਟਮ ਨਾਲ ਵੀਰੇ, ਪੂਰੀ ਸੋਹਣੀ ਪੀਸ ਸੈੱਟ ਲੈਕਾ ਦਾ, ਪੂਰੀ ਸੋਹਣੀ ਬਾਗਟ ਹੈ ਵੀਰੇ। ਜਗਤਜੀਤ ਕੰਪਨੀ ਦੀ ਉੱਨੀ ਮਾਡਲ ਸਪੋਰਟਸ ਮਾਡਲ ਬਾਗਟ ਭਰਾ, ਧਿਆਨ ਨਾਲ ਦੇਖ ਲਓ ਵੀਰੇ। ਲੈਕਾ ਅੱਠ ਸੌ ਦਸ ਸਿਸਟਮ, ਸਿਸਟਮ ਪੂਰਾ ਵਧੀਆ ਵੀਰੇ ਲੱਗਿਆ। ਕੁੱਲ ਆਪਾਂ ਨੂੰ ਇਹ ਪੈ ਜੂਗੀ ਵੀਰੇ ਇੱਕ ਲੱਖ ਪਚਾਨਵੇਂ ਹਜ਼ਾਰ ਚ ਵੀਰੇ, ਲੈਕਾ ਅੱਠ ਸੌ ਦਸ ਕੰਪਲੀਟ। ਹਰ ਇੱਕ ਬਾਈ ਨੂੰ ਪਤੀ ਹੈ ਵੀਰੇ, ਲੈਕਾ ਦਾ ਕੱਲਾ ਸੈੱਟ ਢਾਈ ਲੱਖ ਰੁਪਏ ਵਾਂਗੂ ਹੈ ਭਰਾ, ਜਮਾਂ ਜਾਇਜ਼ ਰੇਟ ਹੈ ਵੀਰੇ। ਜਿਹੜੇ ਵੀ ਭਰਾ ਨੇ ਲੈਣਾ, ਕੋਈ ਰੂਟਾ ਫੀਟਰ ਸਸਤੇ ਰੇਟਾਂ ਵਾਲੇ ਲੈਣੇ ਨੇ, ਕੋਈ ਸੁਪਰ ਸੀਡਰ ਲੈਣੇ ਨੇ ਵੀਰੇ, ਸੁਪਰ ਸੀਡਰ ਆਫ ਸੀਜ਼ਨ ਕਰਕੇ ਵੀਰੇ ਹੁਣ ਐ ਮੰਨ ਕੇ ਚਲੋ ਸੱਤਰ ਅੱਸੀ ਹਜ਼ਾਰ ਰੁਪਏ ਸਸਤਾ ਮਿਲ ਜੂਗਾ। ਅੱਗੇ ਆ ਗਈ ਵੀਰੇ ਟਰਾਲੀ ਟਾਈਪ ਬਾਗਟ ਹੈ, ਟਾਇਰ ਅੱਗੇ ਪਿੱਛੇ ਕਰੇ ਹੋਏ ਨੇ ਵੀਰੇ। ਸੈੱਟ ਹੈਗਾ ਐਲ ਆਰ ਹੰਡਰਡ ਵੀਰੇ, ਪੂਰਾ ਸੋਹਣਾ ਸੈੱਟ ਹੈ ਇਹਦੇ ਨਾਲ ਵੀ, ਸੈੱਟ ਬਹੁਤ ਸਾਫ਼ ਹੈ ਭਰਾ। ਐਲ ਆਰ ਹੰਡਰਡ ਲੈਕਾ ਦਾ ਵੀਰੇ, ਲੈਕਾ ਸੈੱਟ ਨਾਲ ਕੁੱਲ ਵੀਰੇ ਸਵਾ ਲੱਖ ਰੁਪਏ ਦੀ ਲੈਕਾ ਨਾਲ।
ਸਵਾ ਲੱਖ ਚ ਪੈ ਜੂਗੀ ਭਰਾ। ਜਿਹੜੇ ਵੀ ਵੀਰਾਂ ਨੇ ਘਰੇ ਬੈਠੇ ਵੀ ਮੰਗਾਉਣਾ ਵੀਰੇ, ਘਰੇ ਭੇਜ ਦਾਂਗੇ ਵੀਰੇ। ਚਲਾ ਕੇ ਚੈੱਕ ਕਰਾਉਣ ਦੀ ਆਪਣੀ ਜ਼ਿੰਮੇਵਾਰੀ ਹੋਊਗੀ ਵੀਰੇ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੀ ਨਹੀਂ। ਬਲੇਡ ਵਗੈਰਾ ਵੀ ਪੂਰਾ ਵਧੀਆ ਪਿਆ ਵੀਰੇ, ਬਾਗਟ ਪੂਰੀ ਵਧੀਆ। ਜਿਹਨੇ ਬਾਈ ਨੇ ਕੋਈ ਆਪਦਾ ਕੰਮ ਲੈਣਾ ਜਾਂ ਕਿਰਾਏ ਤੇ ਚਲਾਉਣੀ, ਕੋਈ ਦਿੱਕਤ ਹੀ ਨਹੀਂ। ਅੱਗੇ ਆ ਗਈ ਚੌਵੀ ਮਾਡਲ ਅੱਠ ਫੁੱਟੀ ਐਕਸਪਰਟ ਦਾ ਸਿਸਟਮ ਵੀਰੇ, ਜਿਹੜਾ ਜਗਤਜੀਤ ਨੂੰ ਲੱਗਿਆ ਆਉਂਦਾ, ਜਗਤਜੀਤ ਨੂੰ ਇਹੀ ਸਿਸਟਮ ਲੱਗਿਆ ਆਉਂਦਾ ਐਕਸਪਰਟ ਦਾ। ਅੱਠ ਫੁੱਟੀ ਬਾਗਟ ਹੈ, ਅੱਠ ਫੁੱਟੀ ਬਾਗਟ ਐਕਸਪਰਟ ਦੀ ਬਾਗਟ ਹੈ। ਤੇ ਜਿਹੜੇ ਵੀ ਭਰਾ ਨੇ ਲੈਣੀ ਹੈ, ਰੇਟ ਇੱਕ ਲੱਖ ਸੱਤਰ ਹਜ਼ਾਰ ਚ ਚੌਵੀ ਮਾਡਲ ਪੈ ਜਾਊਗੀ ਜੀ ਸਿਸਟਮ ਸਮੇਤ। ਟਾਇਰ ਜਮਾਂ ਨਵੀਂ ਕੰਡੀਸ਼ਨ ਦੇ ਨੇ, ਬਾਗਟ ਵੀ ਨਵੀਂ ਕੰਡੀਸ਼ਨ ਦੀ ਹੈ ਤਕਰੀਬਨ, ਕਿਸੇ ਤਰ੍ਹਾਂ ਦੀ ਕੋਈ ਘਾਟ ਨਹੀਂ। ਕੁੱਲ ਤੇ ਕੁੱਲ ਪੈ ਜੂਗੀ ਆਪਾਂ ਨੂੰ ਇੱਕ ਲੱਖ ਸੱਤਰ ਹਜ਼ਾਰ ਚ। ਤੇ ਅੱਗੇ ਆ ਗਈ ਜੀ ਆਪਣੀ ਜੀ ਐਂਡ ਬੀ the sports plus ਬਾਗਟ, ਜਗਤਜੀਤ sports ਬਾਗਟ ਵੀਰੇ, ਨਵੀਂ ਆਪਣੀ ਖੁਦ ਦੀ ਜਗਜੀਤ ਨੇ, ਸੌਰੀ, ਆਪਣੀ ਜੀ ਐਂਡ ਬੀ the full heavy ਬਾਗਟ ਹੈ ਵੀਰੇ, ਫੁੱਲ ਗਾਰੰਟੀ ਹੈ ਦੋ ਸੀਜ਼ਨਾਂ ਦੀ ਵੀਰੇ। ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆ ਜੇ, ਆਪਣੇ ਮਾਰਕੇ ਦਾ ਹੀ ਸੈੱਟ ਹੋਊਗਾ। ਕੁੱਲ ਤੇ ਕੁੱਲ ਵੀਰੇ ਦੋ ਲੱਖ ਵੀਹ ਹਜ਼ਾਰ ਚ ਸੈੱਟ ਪਊਗਾ ਆਪਾਂ ਨੂੰ ਨਵਾਂ। ਹਰ ਇੱਕ ਤਰ੍ਹਾਂ ਦੀ ਆਪਣੀ ਜ਼ਿੰਮੇਵਾਰੀ ਹੋਊਗੀ, ਬਾਈ ਨੂੰ ਪਤਾ ਕੁਆਲਿਟੀਆਂ ਦਾ, ਜਿਹੜਾ ਵੀ ਆਪਣੇ ਸੰਦ ਯੂਜ਼ ਕਰ ਰਹੇ ਨੇ ਵੀਰੇ। ਆਪਾਂ ਕੋਈ ਵੀ ਚੀਜ਼ ਮਾੜੀ ਜਾਂ ਗਲਤ ਨਹੀਂ ਵਰਤ ਕੇ ਰਾਜੀ ਭਰਾ, ਆਪਾਂ ਨੂੰ ਗਾਹਕ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਭਰਾ। ਹਰ ਇੱਕ ਐਪਲੀਮੈਂਟ ਵੀਰੇ ਕੁਆਲਿਟੀ ਚ ਹੀ ਦਿੰਦੇ ਆ। ਤੇ ਕੁੱਲ ਤੇ ਕੁੱਲ ਦੋ ਲੱਖ ਵੀਹ ਹਜ਼ਾਰ ਚ ਉਹ ਵੀ ਇਹ ਆਪਣੇ ਆਫਰ ਹੈਗੇ ਨੇ ਵੀਰੇ ਲੋਹੜੀ ਤੱਕ। ਲੋਹੜੀ ਤੱਕ ਦੋ ਲੱਖ ਵੀਹ ਹਜ਼ਾਰ ਚ ਪੈ ਜੂਗੀ ਸਪੋਰਟਸ ਪਲੱਸ ਬਾਗਟ ਦਾ ਹੀ ਵੀਰੇ। ਤੁਹਾਨੂੰ ਪਤਾ ਪੰਜ ਹਜ਼ਾਰ ਐਕਸਟਰਾ ਹੁੰਦਾ ਵੀਰੇ ਇਹਦਾ ਪਲੱਸ ਦਾ। ਪਲੱਸ ਬਾਗਟ ਚ ਫੁੱਲ ਵਧੀਆ ਸਿਸਟਮ ਵੀਰੇ। ਸਿਸਟਮ 'ਚ ਗ੍ਰੀਨ ਲਾਈਟ ਚ ਲੈਣਾ ਗ੍ਰੀਨ ਚ ਮਿਲ ਜੂਗਾ, ਰੈੱਡ ਚ ਲੈਣਾ ਰੈੱਡ ਚ ਮਿਲ ਜੂਗਾ ਵੀਰੇ। ਲੋਹੜੀ ਤੱਕ ਇਹ ਵੀਹ ਚ ਪੈ ਜੂਗੀ ਵੀਰੇ। ਲੋਹੜੀ ਪਲੱਸ ਜੇ ਗ੍ਰੀਨ ਸਿਸਟਮ ਚ ਲੈਣਾ ਦੋ ਲੱਖ ਚਾਲੀ ਹਜ਼ਾਰ ਚ, ਪਹਿਲਾਂ ਬੁਕਿੰਗ ਕਰਾਉਣਾ ਦੋ ਲੱਖ ਵੀਹ ਹਜ਼ਾਰ ਚ ਵੀਰੇ, ਨਵਾਂ ਸਿਸਟਮ ਲਾ ਕੇ ਦੋ ਸਾਲ ਦੀ ਗਾਰੰਟੀ ਵਾਰੰਟੀ ਚ ਆਪਾਂ ਨੂੰ ਇਹ ਪੈ ਜੂਗੀ। ਆਓ ਦਿਖਾਉਂਦੇ ਆ ਵੀਰੇ ਦਸ਼ਮੇਸ਼। ਹਾਂਜੀ ਦੋਸਤੋ, ਜਿਵੇਂ ਦਸ਼ਮੇਸ਼ ਦੀ ਬਾਗਟ ਹੈ ਵੀਰੇ, ਆਪਣੇ ਕੋਲੇ ਬਾਹਰ ਵੀ ਬਹੁਤ ਸਟਾਕ ਖੜਿਆ ਅੰਦਰ ਵੀ ਵੀਰੇ। ਬੁਕਿੰਗ ਵੀ ਐ ਮੰਨ ਕੇ ਚੱਲੋ ਵੀਰੇ, ਦਸੰਬਰ ਮਹੀਨੇ ਦੀ ਦਸ਼ਮੇਸ਼ ਦੀ ਆਪਣੇ ਕੋਲੇ ਵੀਰੇ ਚਾਲੀ ਪੀਸਾਂ ਦੀ ਬੁਕਿੰਗ ਹੋ ਰਹੀ ਹੈ ਤੇ ਤਕਰੀਬਨ ਡੇਲੀ ਜਾਣ ਵੀ ਲੱਗ ਰਹੇ ਨੇ ਪੀਸ। ਤੇ ਕੁਛ ਵੀਰੇ ਹਜੇ ਸੈੱਟ ਆਪਣੇ ਕੋਲੇ ਸਟਾਕ ਘੱਟ ਹੈ ਸੈੱਟਾਂ ਦਾ, ਤਾਂ ਕਰਕੇ ਵੀਰੇ ਹਜੇ ਪੀਸ ਘੱਟ ਦਿੱਤੇ ਨੇ। ਬਹੁਤ ਜ਼ਿਆਦਾ ਬੁਕਿੰਗ ਹੋ ਰਹੀ ਹੈ ਵੀਰੇ ਲੋਹੜੀ ਤੱਕ ਵੀਰੇ। ਸਪੈਸ਼ਲ ਆਫਰ ਲਾਇਆ ਆਪਾਂ ਸਾਰੀ ਮਸ਼ੀਨਰੀ ਤੇ, ਦਸ਼ਮੇਸ਼ ਦੇ ਹਰ ਇੱਕ ਪ੍ਰੋਡਕਟ ਤੇ ਬਹੁਤ ਵੱਡਾ ਆਫਰ ਚੱਲ ਰਿਹਾ ਲੋਹੜੀ ਤੱਕ, ਜਿਹੜੇ ਬਾਈ ਲੋਹੜੀ ਤੱਕ ਬੁਕਿੰਗ ਕਰਾ ਰਹੇ ਨੇ। ਤੇ ਇਹਦੇ ਚ ਵੀਰੇ ਸਭ ਤੋਂ ਵਧੀਆ ਗੱਲ ਕੀ ਲੱਗੀ, ਸਭ ਤੋਂ ਮੇਨ ਗੱਲ, ਇਹ ਅੱਠ ਫੁੱਟੀ ਪੈਕਟ ਹੈ ਭਰਾ। ਜੇ ਤੁਹਾਡਾ ਕੱਲ ਨੂੰ ਵਿਚਾਰ ਬਣਦਾ ਸੱਤ ਕਰਨੀ, ਇੱਕ ਰੁਪਈਆ ਲੱਗਦਾ ਇਹਨੂੰ, ਪੀਸ ਨੂੰ ਕੱਢੋ, ਸੱਤ ਬਣ ਗਈ। ਜੇ ਤੁਸੀਂ ਅੱਜ ਸੱਤ ਲੈ ਕੇ ਜਾਂਦੇ ਹੋ, ਕੱਲ ਨੂੰ ਅੱਠ ਕਰਨੀ ਹੈ ਵੀਰੇ, ਇਹ ਪੀਸ ਲੈਣਾ ਇਕੱਲਾ ਆਪਣੇ ਤੋਂ, ਅੱਠ ਬਣ ਜੂਗੀ। ਇੱਕ ਉਧਰ ਇੱਕ ਉਧਰ, ਐਡਜਸਟੇਬਲ ਹੈ ਵੀਰੇ। ਉਸ ਤੋਂ ਬਾਅਦ ਵੀਰੇ ਇਹ ਚ ਕੀ ਹੈ, ਦੋ ਇਹ ਬੈਰਿੰਗ, ਇੱਕ ਆ ਬੈਰਿੰਗ ਆ ਕੇ ਇੱਕ ਉਧਰ ਬੈਰਿੰਗ ਵੀਰੇ। ਇਹ ਸਾਲ ਕ ਚੱਲ ਕੇ ਜਿਵੇਂ ਦੂਜੀਆਂ ਬਾਗਟਾਂ ਆਪਾਂ ਨਾਮ ਕਾਹਨੂੰ ਲੈਣਾ, ਡੱਗ ਡੱਗ ਕਰਨ ਲੱਗ ਜਾਂਦੀਆਂ। ਸਵਾਲ ਇਹ ਪੈਦਾ ਨਹੀਂ ਵੀਰੇ, ਜਿੰਨਾ ਮਰਜ਼ੀ ਚਿਰ ਚਲਾ ਲਿਓ, ਡੱਗ ਡੱਗ ਕਰਨ ਲੱਗ ਜੂਗੀ। ਸਭ ਤੋਂ ਬੈਸਟ ਕੁਆਲਿਟੀ B K T tyre ਦੇ ਰਹੀ ਹੈ ਵੀਰੇ ਕੰਪਨੀ। ਉਸ ਤੋਂ ਬਾਅਦ ਵੀਰੇ ਆ ਦੇਖੋ, ਐਡਜਸਟੇਬਲ, ਹਰ ਇੱਕ ਚੀਜ਼ ਵੀਰੇ ਐਡਜਸਟੇਬਲ ਹੈ। ਹੁਣ ਇਹਨੂੰ ਅੱਗੇ ਪਿੱਛੇ ਕਰ ਸਕਦੇ ਆ। ਦੂਜਿਆਂ 'ਚ ਕੀ ਸਿਸਟਮ ਹੁੰਦਾ, ਜੇ ਹੁੱਕ ਨੀਵੀਂ ਪੈ ਗਈ ਉਹ ਅੱਗੋਂ ਰਹੂਗਾ। ਰਿਸੀਵਰ ਦੇ ਚਾਰ ਸੈਂਸਰ ਹੁੰਦੇ ਨੇ, ਲਾਈਟ ਵੀਰੇ ਘੱਟ ਵੱਧ ਮਿਲਦੀ ਹੈ, ਅਪ ਡਾਊਨ ਅਪ ਡਾਊਨ ਕਰੀ ਜਾਂਦਾ। ਇਹਨੂੰ ਆਪਾਂ ਜਮਾ ਸੇਧ 'ਚ ਲਾਵਾਂਗੇ, ਸਵਾਲ ਇਹ ਪੈਦਾ ਨਹੀਂ ਵੀਰੇ ਕੋਈ ਝਟਕਾ ਦੇ ਦੇ। ਸਭ ਤੋਂ ਬੈਸਟ ਵੀਰੇ, ਵਿਕਰੀ ਵੀ ਤਾਂ ਹੀ ਆ ਰਹੀ ਹੈ, ਆਪਣੀ ਕੁਆਲਿਟੀ ਬਣਾਈ ਹੁੰਦੀ ਹੈ।
ਇਹ ਮੋਗਾ ਵਗੈਰਾ ਵੀਰੇ ਫੁੱਲ ਹੈਵੀ ਲੱਗਿਆ, ਕਦੇ ਬਾਗਟ ਦੀ ਟੁੱਟਣ ਟੱਟਦੀ ਦੀ ਦਿੱਕਤ ਆਈ ਹੀ ਨਹੀਂ। ਹਰ ਇੱਕ ਪ੍ਰੋਡਕਟ ਦੀ ਦਸ਼ਮੇਸ਼ ਦਾ ਹਰ ਇੱਕ ਪ੍ਰੋਡਕਟ ਵੀਰੇ ਇੰਨਾ ਕੁ ਵਧੀਆ ਹੁੰਦਾ ਵੀ ਕਦੇ ਦਿੱਕਤ ਆਈ ਹੀ ਨਹੀਂ। ਸੁਪਰ ਸੀਡਰ ਦੇਖ ਲਓ, ਸਭ ਤੋਂ ਬੈਸਟ ਚੱਲ ਰਿਹਾ। ਕਪੈਨ ਹੈ ਵੀਰੇ, ਉਹ ਸਭ ਤੋਂ ਬੈਸਟ ਚੱਲ ਰਿਹਾ, ਜਿਹੜੀ ਭਰਾ ਕੋਈ ਚਲਾ ਰਹੇ ਨੇ। ਤੁਹਾਨੂੰ ਕੋਈ ਪੁਰਾਣੀ ਕਪੈਨ ਛੇਤੀ ਸੇਲ ਤੇ ਨਹੀਂ ਮਿਲੂਗੀ ਦਸ਼ਮੇਸ਼ ਦੀ। ਇਹ ਤਕਰੀਬਨ ਤੁਹਾਨੂੰ ਵੀਰੇ ਕੁਆਲਿਟੀ ਇਹਦੀ ਆਪਾਂ ਸਾਰੀ ਦਿਖਾਤੀ, ਪਹਿਲਾਂ ਵੀ ਆਪਣੀ ਵੀਡੀਓ ਪਾਈ ਹੋਈ ਹੈ ਵੀਰੇ। ਤੇ ਰੇਟ ਵੀਰੇ ਹੁਣ ਇਹਦਾ ਰੇਟ ਦੱਸੀਏ ਤੁਹਾਨੂੰ, ਵੈਸੇ ਤਾਂ ਆਪਾਂ ਰੇਟ ਵੀਰੇ ਦੱਸਦੇ ਨਹੀਂ ਹੁੰਦੇ, ਨਵੇਂ ਦਾ ਅਗਲਾ ਕਹਿੰਦਾ ਹੋਰ ਕਿਤੇ ਜਾ ਕੇ ਇਹ ਚੀਜ਼ ਹੈ। ਹਾਂ, ਜੇ ਇਹਦਾ ਰੇਟ ਵੀਰੇ ਪੁੱਛ ਲੈਣੀ ਔਨ ਡਿਮਾਂਡ। ਹੁਣ ਵੀਰੇ ਅਲਫਾ ਸਿਸਟਮ ਲਾ ਕੇ ਦੋ ਲੱਖ ਪੈਂਤੀ ਹਜ਼ਾਰ ਸੱਤ ਫੁੱਟੀ ਵੀਰੇ, ਬਸ ਸਿਰਫ ਲੋਹੜੀ ਤੱਕ ਭਰਾ। ਜਿਹੜਾ ਅਲਫਾ ਟੌਪ ਹੈ ਸਿਸਟਮ ਆ, ਦੋ ਲੱਖ ਢਾਈ ਹਜ਼ਾਰ, ਢਾਈ ਲੱਖ ਰੁਪਏ ਦਾ ਵੀਰੇ, ਦੋ ਲੱਖ ਪੰਜਾਹ ਹਜ਼ਾਰ ਦਾ। ਸਿਸਟਮਾਂ ਦੇ ਵੀਰੇ ਅਲੱਗ-ਅਲੱਗ ਰੇਟ ਨੇ ਆਪਣੇ ਕੋਲੇ। ਐ ਮੰਨ ਕੇ ਚੱਲੋ ਵੀਹ ਤੋਂ ਪੱਚੀ ਹਜ਼ਾਰ ਰੁਪਏ ਦਾ ਫਾਇਦਾ ਵੀਰੇ ਲੋਹੜੀ ਤੱਕ ਬੁਕਿੰਗ ਕਰਾਉਣ ਤੇ। ਹੋਰ ਤੋਂ ਬਾਅਦ ਵੀਰੇ ਵੀਹ ਪੱਚੀ ਹਜ਼ਾਰ ਐਕਸਟਰਾ ਹੋ ਜਾਊਗਾ ਭਰਾ। ਬੁਕਿੰਗ ਪਹਿਲਾਂ ਕਰਾ ਲਓ, ਲੇਜਰ ਜਦੋਂ ਮਰਜ਼ੀ ਲੈ ਜਾਓ ਵੀਰੇ। ਬਹੁਤ ਵੱਡੇ ਆਫਰ ਚੱਲ ਰਹੇ ਨੇ। ਆਪਣੇ ਵਾਲਾ ਲੈਣਾ ਵੀਰੇ, ਤੁਹਾਨੂੰ ਦੱਸਿਆ ਸੀ ਦੋ ਲੱਖ ਵੀਹ ਹਜ਼ਾਰ ਚ। ਇਹ ਵਕਤ ਲੈਣੀ ਹੈ ਵੀਰੇ, ਇਹ ਵਕਤ ਲਾ ਕੇ ਆਪਣਾ ਸਿਸਟਮ ਪੈ ਰਿਹਾ ਵੀਰੇ, ਆਪਣੇ ਸਿਸਟਮ ਨਾਲ ਦੋ ਲੱਖ ਪੰਦਰਾਂ ਹਜ਼ਾਰ ਚ, ਸਿਰਫ ਲੋਹੜੀ ਤੱਕ ਦੋ ਲੱਖ ਪੰਦਰਾਂ ਹਜ਼ਾਰ ਚ ਨਵਾਂ ਸਿਸਟਮ ਹੈ। ਬਾਗਟ ਵੀਰੇ ਸਾਢੇ ਸੱਤ ਕੁਆਂਟਲ ਦੀ ਫੁੱਲ ਹੈਵੀ ਬਾਗਟ ਹੈ, ਹਰ ਇੱਕ ਤਰ੍ਹਾਂ ਦੀ ਆਪਣੀ ਜ਼ਿੰਮੇਵਾਰੀ ਹੈ। ਨਾਮੀ ਬਾਗਟਾਂ ਦੇ ਮੁਕਾਬਲੇ ਖੜਾ ਉਹਦੇ ਕੋਈ ਦਿੱਕਤ ਨਹੀਂ ਭਰਾ। ਆਹ ਦੇਖੋ ਦਸ਼ਮੇਸ਼ ਦੀ ਕੁਆਲਿਟੀ ਫਿਰ ਵੀ ਅੱਪ ਹੈਗੀ ਹੈਗੀ, ਉਹ ਆਪਾਂ ਨੂੰ ਮੰਨਣੀ ਪਊਗੀ। ਤੇ ਜੇ ਕੋਈ ਹੋਰ ਇੰਪਲੀਮੈਂਟ ਜਿਵੇਂ ਕਪੈਨਾਂ ਖੜੀਆਂ ਨੇ ਵੀਰੇ, ਟਰਾਲੀਆਂ ਬਣਾ ਰਹੇ ਆ ਵੀਰੇ, ਆਪਣੀਆਂ ਵੀਡੀਓ ਪਹਿਲਾਂ ਹੀ ਪਾਈਆਂ ਨੇ, ਇੰਸਟਾਗ੍ਰਾਮ ਤੇ ਆਪਣੀ ਵੀਡੀਓ ਪਾਈ ਹੋਈ ਹੈ। ਇੰਸਟਾਗ੍ਰਾਮ ਤੇ ਇਕੱਲੇ ਇਕੱਲੇ ਦਾ ਅਪਡੇਟ ਦੇ ਦੀ ਦੇਖ ਸਕਦੇ ਹੋ ਜਾ ਕੇ। ਟਰਾਲੀਆਂ ਵਗੈਰਾ ਦੀ ਫਿਨਿਸ਼ਿੰਗ ਦੇਖਣੀ ਹੈ, ਉਹ ਵੀ ਇੰਸਟਾਗ੍ਰਾਮ ਤੇ ਦੇਖ ਸਕਦੇ ਹੋ। ਇੰਪਲੀਮੈਂਟ ਆਪਣੇ ਕੋਲੇ ਸਾਰੇ ਹੁੰਦੇ ਨੇ। ਹਾਂ, ਜਿਹੜੇ ਭਰਾ ਮਾਘੀ ਦੇ ਮੇਲੇ ਤੇ ਆਉਣਗੇ ਵੀਰੇ, ਆਪਾਂ ਚੌਦਾਂ ਤਰੀਕ ਨੂੰ ਮਾਘੀ ਦੇ ਮੇਲੇ ਤੇ ਆਉਣਾ ਭਰਾ, ਉੱਥੇ ਆਪਣਾ ਤੁਸੀਂ ਮਿਲ ਸਕਦੇ ਹੋ, ਆਪਾਂ ਉੱਥੇ ਬੁਕਿੰਗ ਕਰਾ ਸਕਦੇ ਹੋ ਜੇ ਕੋਈ ਇੰਪਲੀਮੈਂਟ ਦੀ ਕਰਾਉਣੀ ਹੈ, ਕਿਸੇ ਵੀ ਇੰਪਲੀਮੈਂਟ ਦੀ ਭਰਾ। ਤੇ ਆਓ ਤੁਹਾਨੂੰ ਸਿਸਟਮ ਦਿਖਾ ਦੋਸਤੋ। ਤਕਰੀਬਨ ਆਪਣੇ ਕੋਲ ਸਟਾਕ ਵੀਰੇ, ਆਪਣੇ ਕੋਲੇ ਪੰਜ ਚਾਰ ਦਿਨਾਂ ਤੱਕ ਬਹੁਤ ਸਟਾਕ ਪਹੁੰਚ ਜਾਣਾ ਵੀਰੇ ਸਿਸਟਮਾਂ ਦਾ। ਹੁਣ ਆਪਣੇ ਕੋਲੇ ਘੱਟ ਸਟਾਕ ਹੈ, ਬਸ ਤਕਰੀਬਨ ਤੁਹਾਨੂੰ ਕੁਝ ਕੁ ਸਿਸਟਮ ਦਿਖਾਉਣੇ ਨੇ। ਆ ਜਾ ਭਰਾ। ਇੱਕ ਤਾਂ ਸਿਸਟਮ ਆਉਂਦਾ ਵੀਰੇ ਅਲਫਾ ਚ T N D type, T N D body ਚ ਹੈ, ਅਲਫਾ ਦਾ ਸਿਸਟਮ ਹੈ ਵੀਰੇ ਇਹ। ਇਹਦੇ ਨਾਲ ਹੀ ਦੱਸਿਆ ਤੁਹਾਨੂੰ ਵੀਰੇ ਦਸ਼ਮੇਸ਼ ਦਾ ਜਿਹੜਾ ਦੋ ਪੈਂਤੀ ਚ ਪੈਂਦਾ। ਇਹ ਸਿਸਟਮ ਅਲਫਾ ਦਾ ਆ ਗਿਆ ਵੀਰੇ, ਇਹ T N D type ਆ ਗਈਆਂ ਦੋਨੋਂ ਚੀਜ਼ਾਂ ਭਰਾ। ਦੇਖੋ ਭਰਾ, ਅਲਫਾ ਦਾ ਰਿਮੋਟ ਬਕਾਇਦਾ ਲੱਗੀ ਹੋਈ ਹੈ, ਅਲਫਾ ਪ੍ਰੋ ਸ਼ਾਰਟ ਵੀਰੇ, ਰਿਮੋਟ ਵਗੈਰਾ ਲੱਗੀ ਹੋਈ ਹੈ। ਤੇ ਇਹ ਸਿਸਟਮ ਆ ਗਿਆ ਵੀਰੇ ਇਹਦੇ ਨਾਲ ਦੋ ਪੈਂਤੀ ਚ। ਜੇ ਆਪਣੇ ਵਾਲੀ ਬਾਗਟ ਤੇ ਲਵਾਉਂਗੇ ਵੀਰੇ, ਦੋ ਲੱਖ ਆ ਵੀਹ ਹਜ਼ਾਰ ਚ ਪੈ ਜਾਊਗਾ ਆਪਾਂ ਨੂੰ, ਦੋ ਲੱਖ ਵੀਹ ਹਜ਼ਾਰ ਚ ਲਾ ਕੇ ਵੀਰੇ। ਇਹ ਸਿਰਫ ਸੀਮਿਤ ਆਫਰ ਨੇ ਭਰਾ। ਤੇ ਅੱਗੇ ਆ ਗਿਆ ਵੀਰੇ ਅਲਫਾ ਦਾ ਹੀ ਹੋਰ ਹੈ ਵੀਰੇ, ਇਹ ਸਿਸਟਮ ਲਾ ਕੇ ਜਿਹੜੀ ਇਹ ਬਾਡੀ ਆ ਗਈ, ਇਹ ਲੈਕਾ ਟਾਈਪ ਸੌਫਟਵੇਅਰ ਵਗੈਰਾ ਵੀਰੇ, ਲੈਕਾ ਤੇ ਲੀਡਾਂ ਵਗੈਰਾ ਸਭ ਕੁਝ ਵੀਰੇ, ਫੁੱਲ ਹੈਵੀ ਬਾਡੀ ਹੈ ਵੀਰੇ। ਇਹ ਲਾ ਕੇ ਪੈਂਦਾ ਆਪਾਂ ਨੂੰ ਵੀਰੇ ਢਾਈ ਲੱਖ ਦਾ। ਜਿਹੜੀ top quality original U S A ਦਾ ਟਰਾਂਸਮੀਟਰ ਦੀ ਆਪਣੀ ਫੁੱਲ ਜ਼ਿੰਮੇਵਾਰੀ ਹੋਊਗੀ, ਜਿੱਥੇ ਮਰਜ਼ੀ ਚੈੱਕ ਕਰਾ ਲਿਓ, ਓਰੀਜਨਲ ਯੂ ਐਸ ਏ ਵੀਰੇ, ਸ਼ਾਰਟ ਪ੍ਰੋ ਰਿਮੋਟ ਵਗੈਰਾ ਲੱਗਿਆ, ਓਰੀਜਨਲ ਯੂ ਐਸ ਏ ਦੀ ਜੋ ਹਰ ਇੱਕ ਤਰ੍ਹਾਂ ਦੀ ਜ਼ਿੰਮੇਵਾਰੀ ਜੇ ਵੀਰੇ ਇਹ ਸਿਸਟਮ ਲੈਣਾ। ਤੇ ਉਦੋਂ ਬਾਅਦ ਸਿਸਟਮ ਆਉਂਦਾ ਵੀਰੇ ਆਪਣੇ ਕੋਲੇ ਮੋਬਾ ਦਾ।
ਮੋਬਾ ਦਾ ਸਿਸਟਮ ਆ ਗਿਆ ਜੀ ਇਹ ਵਾਈਫਾਈ ਵਾਲਾ। ਇਹ ਆਪਾਂ ਇਹਦੇ ਤੋਂ ਟਰਾਂਸਮੀਟਰ ਬੰਦ ਕਰ ਸਕਦੇ, ਕਿਤੇ ਵੀ ਚੱਲ ਰਿਹਾ ਖੇਤ 'ਚ ਟਰਾਂਸਮੀਟਰ ਔਨ ਆਫ ਕਰਨਾ ਟਰਾਂਸਮੀਟਰ ਵੀਰੇ, ਬਿੰਡੀ ਲਾਉਣੀ ਹੈ ਜਿਵੇਂ ਹਵਾ ਆ ਗਈ ਜਾਂ ਥੋੜੀ ਮੋਟੀ ਢਾਲ ਵਗੈਰਾ ਕਰਨੀ ਹੈ, ਇਹ ਇੱਥੋਂ ਹੀ ਹੋ ਜਾਊਗਾ ਵੀਰੇ। ਤੇ ਆਟੋ ਵਗੈਰਾ ਬਾਕੀ ਸਿਸਟਮ ਦਾ ਇਹ 'ਚ ਹੁੰਦੇ ਨੇ। ਇਹ ਮੋਬਾ ਦਾ ਸਿਸਟਮ ਵੀ ਵੀਰੇ, ਜਿਹੜਾ ਪਹਿਲਾਂ ਐਗਰੀਜ਼ੋਨ ਵਗੈਰਾ ਨੂੰ ਵੀ ਆਉਂਦਾ ਸੀ, ਇਹ ਬਹੁਤ ਵਧੀਆ ਸਿਸਟਮ ਵੀਰੇ। ਇਹ ਸਿਸਟਮ ਵੀ ਆਪਣੇ ਕੋਲੇ ਮਿਲ ਜੂਗਾ, ਤਕਰੀਬਨ ਸੇਮ ਰੇਟ ਆ। ਆਪਣੇ ਕੋਲੇ ਟੀਐਨਡੀ ਦਾ ਸੈੱਟ ਵੀ ਮਿਲ ਜੂਗਾ ਵੀਰੇ, ਸੈਲਕਾ ਦਾ ਸੈੱਟ ਵੀ ਮਿਲ ਜੂਗਾ ਤੇ ਆਪਣੇ ਕੋਲੇ ਲੈਕਾ ਛੇ ਸੌ ਦਸ ਤੇ ਇੱਕ ਦੋ ਸਿਸਟਮ ਹੋਰ ਵੀਰੇ, ਜਿਹੜੇ ਸਿਸਟਮ ਨਾਲ ਤੁਸੀਂ ਆਪਣਾ ਲੇਜ਼ਰ ਲੈਣਾ ਵੀਰੇ, ਲੇਜ਼ਰ ਲਿਜਾ ਸਕਦੇ ਹੋ ਵੀਰੇ। ਜਮਾ ਜਾਇਜ਼ ਰੇਟ ਲੇਜ਼ਰ ਹੋਣਗੇ, ਜਿੱਥੇ ਮਰਜ਼ੀ ਤਸੱਲੀ ਕਰਕੇ ਆ ਜਿਓ ਭਰਾ। ਸਭ ਤੋਂ ਐ ਮੰਨ ਕੇ ਚੱਲੋ ਵੀ ਜੇ ਆਪਾਂ ਨੂੰ ਵੀਹ ਤੀਹ ਹਜ਼ਾਰ ਦਾ ਫਰਕ ਨਾ ਲੱਗਿਆ ਲੇਜ਼ਰ ਲਿਜਾਣ ਦਾ, ਸਾਡੇ ਕੋਲੋਂ ਕੋਈ ਫਾਇਦਾ ਨਹੀਂ ਭਰਾ। ਟੌਪ ਕੁਆਲਿਟੀ ਦੇ ਲੇਜ਼ਰ ਮਿਲਣਗੇ ਜਮਾ ਜਾਇਜ਼ ਰੇਟਾਂ 'ਚ। ਬੁਕਿੰਗ ਕਰਾਓ ਭਰਾ ਆਪਣੀ ਲੋਹੜੀ ਤੋਂ ਪਹਿਲਾਂ ਪਹਿਲਾਂ, ਸਿਰਫ ਪੰਜ ਕੁ ਦਿਨਾਂ 'ਚ ਬੁਕਿੰਗ ਕਰਾਉਣੇ ਵੀਰੇ, ਬਹੁਤ ਜ਼ਿਆਦਾ ਫਾਇਦਾ ਹੁੰਦਾ ਭਰਾ ਹਰ ਇੱਕ ਪ੍ਰੋਡਕਟ ਦਾ, ਕੱਲਾ ਲੇਜ਼ਰ ਨਹੀਂ, ripar ਕੰਬਾਈਨ ਦੀ ਬੁਕਿੰਗ ਕਰਾਉਣੇ ਵੀਰੇ ਬਹੁਤ ਵੱਡਾ ਫਾਇਦਾ ਹੁੰਦਾ ਹੈ। ਜੁੜੇ ਰਹੋ ਆਪਣੇ ਇੰਸਟਾਗ੍ਰਾਮ ਤੇ ਜਾ ਕੇ, ਕੱਲੇ ਕੱਲੇ ਅਪਡੇਟ ਡੇਲੀ ਦੇਖੋ ਭਰਾ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਸ਼ੇਅਰ ਕਰੋ ਭਰਾ ਬਣ ਕੇ, ਜੋ ਕਿ ਹੋਰ ਕਿਸੇ ਵੀਰ ਤੱਕ ਪਹੁੰਚ ਸਕੇ। ਜ਼ਰੂਰ ਆਓ ਆਪਣੇ ਕੋਲੇ ਤੇ ਮਾਘੀ ਦੇ ਮੇਲੇ ਤੇ ਚੌਦਾਂ ਤਰੀਕ ਨੂੰ ਵੀਰੇ ਜ਼ਰੂਰ ਮਿਲਾਂਗੇ, ਤੁਹਾਡੇ ਕੋਲੇ ਆਵਾਂਗੇ ਭਰਾ ਉੱਥੇ ਸ੍ਰੀ ਮੁਕਤਸਰ ਸਾਹਿਬ। ਜਿਹੜੇ ਵੀ ਭਰਾ ਆਉਣਗੇ ਜ਼ਰੂਰ ਆਪਾਂ ਨੂੰ ਕੰਟੈਕਟ ਕਰਿਓ ਵੀਰੇ, ਉੱਥੇ ਆਪਾਂ ਮਿਲਾਂਗੇ ਜੇ ਕਿਸੇ ਭਰਾ ਨੇ ਕੋਈ ਡੀਲ ਕਰਨੀ ਹੈ। ਧੰਨਵਾਦ ਦੋਸਤੋ।